ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡੇ ਆਪਣੇ YouTube channel employment express ਵਿੱਚ। ਅੱਜ ਦੀ ਆਪਣੀ ਜੌਬ ਅਪਡੇਟ ਰਹਿਣ ਵਾਲੀ ਹੈ ਜੀ ਡਿਸਟ੍ਰਿਕਟ ਐਂਡ ਸੈਸ਼ਨ ਜੱਜ ਬਰਨਾਲਾ ਵੱਲੋਂ ਜਾਰੀ ਕੀਤਾ ਗਿਆ ਨੋਟੀਫਿਕੇਸ਼ਨ, ਜਿਸ ਦੇ ਵਿੱਚ ਕਿ ਪੱਚੀ ਵੈਕੈਂਸੀਆਂ ਕਲਰਕ ਅਤੇ ਸੱਤ ਵੈਕੈਂਸੀਆਂ ਸਟੈਨੋਗ੍ਰਾਫਰ ਦੀਆਂ ਆਫਲਾਈਨ ਅਪਲਾਈ ਕਰਨ ਦੀਆਂ ਦਿੱਤੀਆਂ ਗਈਆਂ, ਜਿਨ੍ਹਾਂ ਦੀ ਕਿ ਲਾਸਟ ਡੇਟ ਅਪਲਾਈ ਕਰਨ ਦੀ ਪੱਚੀ ਨੌ ਦੋ ਹਜ਼ਾਰ ਪੱਚੀ ਅਪਲਾਈ ਕਰਨ ਦੀ ਲਾਸਟ ਡੇਟ ਰਹਿਣ ਵਾਲੀ ਹੈ ਤੇ ਐਡਰੈਸ ਰਹਿਣ ਵਾਲਾ ਜੀ ਦੀ ਡਿਸਟ੍ਰਿਕਟ ਐਂਡ ਸੈਸ਼ਨ ਜੱਜ ਬਰਨਾਲਾ। ਇਸ ਐਡਰੈਸ ਤੇ ਉੱਤੇ ਪੱਚੀ ਨੌ ਤੋਂ ਪਹਿਲਾਂ ਪਹਿਲਾਂ ਤੁਸੀਂ ਆਪਣੇ ਆਫਲਾਈਨ ਫਾਰਮ ਬਣਾ ਕੇ ਭੇਜ ਦੇਣੇ ਆ। ਕੀ ਵੈਕੈਂਸੀਆਂ ਨੇ, ਅੱਗੇ ਵੈਕੈਂਸੀਆਂ ਦੀ ਕੀ ਕੁਆਲੀਫਿਕੇਸ਼ਨ ਹੈ ਤੇ ਏਜ ਬਾਰੇ ਦੱਸਣ ਤੋਂ ਪਹਿਲਾਂ, ਜੇ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਸਾਡੇ ਚੈਨਲ ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਹੋਇਆ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਤਾਂ ਕਿ ਕੋਈ ਵੀ ਜੌਬ ਅਪਡੇਟ ਦਾ ਨੋਟੀਫਿਕੇਸ਼ਨ ਤੁਹਾਡੇ ਤੋਂ ਮਿਸ ਨਾ ਹੋਵੇ। ਤੇ ਡਿਸਕ੍ਰਿਪਸ਼ਨ ਦੇ ਵਿੱਚ ਸਾਡਾ ਇੱਕ WhatsApp ਦਾ ਚੈਨਲ ਦਾ ਲਿੰਕ ਦਿੱਤਾ ਹੋਇਆ, ਜਿਸ ਦੇ ਵਿੱਚ ਕਿ ਅਸੀਂ ਜੌਬ ਅਪਡੇਟ ਤੋਂ ਇਲਾਵਾ ਜਿਵੇਂ ਕੋਈ ਆਨਸਰ ਕੀ ਜਾਂ ਕੋਈ ਰਿਜ਼ਲਟ ਅਨਾਉਂਸਮੈਂਟ ਹੁੰਦਾ ਜਾਂ ਐਡਮਿਟ ਕਾਰਡ ਰਿਲੀਜ਼ ਹੁੰਦੇ ਆ, ਉਸ ਦੀ ਅਨਾਉਂਸਮੈਂਟ ਅਸੀਂ ਜੋ ਆਪਣੇ WhatsApp channel ਤੇ ਪਾਉਂਦੇ ਰਹਿੰਦੇ ਹਾਂ। ਇਸ ਕਰਕੇ ਤੁਸੀਂ ਸਾਡਾ ਡਿਸਕ੍ਰਿਪਸ਼ਨ ਵਿੱਚੋਂ WhatsApp channel ਨੂੰ ਵੀ ਜ਼ਰੂਰ ਫੋਲੋ ਕਰਿਓ। ਕਲਰਕ ਦੀਆਂ ਪੱਚੀ ਵੈਕੈਂਸੀਆਂ ਜੋ ਰਹਿਣ ਵਾਲੀਆਂ ਜੀ, ਜਿਸ ਦੇ ਵਿੱਚ ਕਿ ਜਨਰਲ ਦੀਆਂ ਛੇ ਆ, ਜਨਰਲ ਵੂਮਨ ਇੱਕ, ਜਨਰਲ ਈ ਡਬਲਯੂ ਐਸ ਦੀ ਇੱਕ, ਜਨਰਲ ਈ ਡਬਲਯੂ ਐਸ ਵੂਮਨ ਦੀਆਂ ਦੋ, ਐਸ ਸੀ ਐਮ ਬੀ ਦੀਆਂ ਦੋ, S C M B woman ਦੀ ਇੱਕ, ਐਸ ਸੀ ਆਰ ਓ ਦੀਆਂ ਦੋ, S C R O woman ਦੀ ਇੱਕ ਦੋ, ਐਸ ਸੀ ਐਕਸ ਸਰਵਿਸਮੈਨ ਦੀ ਇੱਕ, ਬੀ ਸੀ ਦੀ ਇੱਕ, ਬੀ ਸੀ ਐਕਸ ਸਰਵਿਸਮੈਨ ਦੀ ਇੱਕ, ਸਪੋਰਟਸਮੈਨ ਦੀ ਇੱਕ, ਐਕਸ ਸਰਵਿਸਮੈਨ ਜਨਰਲ ਵੂਮਨ ਦੀਆਂ ਦੋ ਤੇ ਐਕਸ ਸਰਵਿਸਮੈਨ ਜਨਰਲ ਦੀ ਇੱਕ, ਫਿਜ਼ੀਕਲੀ ਵਿਜ਼ੂਅਲ ਡਿਸੇਬਿਲਟੀ ਦੀ ਇੱਕ ਵੈਕੈਂਸੀ ਹੈ ਜੀ। ਇਸ ਵਿੱਚ ਤੁਹਾਨੂੰ ਪੇਮੈਂਟ ਉਨੱਤੀ ਹਜ਼ਾਰ ਦੋ ਸੌ ਰੁਪਇਆ ਮਿਲਣੀ ਹੈ ਤੇ ਕੈਂਡੀਡੇਟ ਬੈਚਲਰ ਆਫ ਆਰਟਸ ਜਾਂ ਬੈਚਲਰ ਆਫ ਸਾਇੰਸ ਨਾਲ ਹੋਣਾ ਚਾਹੀਦਾ ਹੈ ਤੇ ਪੰਜਾਬੀ ਲੈਂਗੁਏਜ ਉਸ ਦੀ ਦਸਵੀਂ ਦੇ ਵਿੱਚ ਲਾਜ਼ਮੀ ਹੋਣੀ ਚਾਹੀਦੀ ਹੈ ਤੇ ਕੰਪਿਊਟਰ ਤੇ ਉਸ ਨੂੰ ਜੋ ਹੈ ਐਪਲੀਕੇਸ਼ਨ, ਕੰਪਿਊਟਰ ਐਪਲੀਕੇਸ਼ਨ ਦਾ ਨੌਲੇਜ ਹੋਣੀ ਚਾਹੀਦੀ ਹੈ ਵਰਡ ਪ੍ਰੋਸੈਸਿੰਗ ਤੇ ਸਪਰੈਡਸ਼ੀਟ ਦੀ। ਸਟੈਨੋਗ੍ਰਾਫਰ ਦੀਆਂ ਸੱਤ ਵੈਕੈਂਸੀਆਂ ਜੀ, ਜਿਸ ਦੇ ਵਿੱਚ ਕਿ ਜਨਰਲ ਦੀਆਂ ਦੋ ਹੈ, ਐਸ ਸੀ ਐਮ ਬੀ ਦੀਆਂ ਦੋ, ਐਸ ਸੀ ਆਰ ਓ ਦੀ ਇੱਕ, ਐਕਸ ਸਰਵਿਸਮੈਨ ਵੂਮਨ ਦੀ ਇੱਕ, ex service sorry E W S general ਦੀ ਇੱਕ ਵੈਕੈਂਸੀ ਹੈ ਜੀ। ਇਹਨਾਂ ਦੀ ਜੋ ਏਜ ਲਿਮਟ ਰਹਿਣ ਵਾਲੀ ਜੀ, ਇੱਕ ਨੌ ਦੋ ਹਜ਼ਾਰ ਪੱਚੀ ਤੱਕ ਕੈਂਡੀਡੇਟ ਦੀ ਏਜ ਅਠਾਰਾਂ ਤੋਂ ਸੈਂਤੀ ਸਾਲ ਜਨਰਲ ਕੈਟਾਗਰੀ ਦੀ ਹੋਣੀ ਚਾਹੀਦੀ ਹੈ। ਬਾਕੀ ਏਜ ਰਿਲੈਕਸੇਸ਼ਨ ਐਸ ਸੀ ਅਤੇ ਬੀ ਸੀ ਨੂੰ ਪੰਜ ਸਾਲ ਦੀ ਛੋਟ ਇਸ ਵਿੱਚ ਰਹਿਣ ਵਾਲੀ ਹੈ। ਤੇ ਇਹਦੇ ਐਡਮਿਟ ਕਾਰਡ ਵਗੈਰਾ ਜੋ ਜੋ ਵੀ ਅਪਡੇਟ ਆਊਗੀ, ਇਹਨਾਂ ਦੀ ਅਫੀਸ਼ੀਅਲ ਵੈਬਸਾਈਟ ਤੇ ਵੀ ਆਊਗੀ ਤੇ ਤੁਸੀਂ ਸਾਡੇ WhatsApp ਨੂੰ ਜੇ ਚੈਨਲ ਨੂੰ ਫੋਲੋ ਕੀਤਾ ਹੋਇਆ ਤਾਂ ਸਾਡੀ ਉਸ ਉਸ ਦੇ ਉੱਤੇ ਵੀ ਆਪਣੀ ਇਸ ਦੀ ਅਪਡੇਟ ਪਾ ਦਾਂਗੇ ਵੀ ਜਦੋਂ ਵੀ ਐਡਮਿਟ ਕਾਰਡ ਜਾਂ ਇਸ ਦੇ ਸ਼ਾਰਟ ਲਿਸਟਡ ਕੈਂਡੀਡੇਟ ਦੀ ਜੋ ਵੀ ਲਿਸਟ ਆਊਗੀ, ਉਹ ਪਾ ਦਿੱਤੀ ਜਾਊਗੀ।
ਇਸ ਦੇ ਵਿੱਚ ਤੁਸੀਂ ਆਪਣੇ ਪੂਰੇ ਡਾਕੂਮੈਂਟਾਂ ਨੂੰ ਸੈਲਫ ਅਟੈਸਟਡ ਕਰਕੇ ਭੇਜਣੇ ਆ ਜੀ। ਭੇਜਣ ਤੋਂ ਤਰੀਕ ਆਪਾਂ ਦੱਸਤਾ ਸੀ ਤੇ ਐਡਰੈਸ ਵੀ ਤੁਹਾਨੂੰ ਇਸ ਵਿੱਚ ਦੱਸਤਾ, ਤੇ ਪਰਫਾਰਮਾ ਜੋ ਤੁਸੀਂ ਬਣਾਉਣਾ ਜੀ, ਉਹ ਇਸ ਤਰ੍ਹਾਂ ਦਾ ਇੱਕ ਪਰਫਾਰਮਾ ਤੁਸੀਂ ਜ਼ਰੂਰ ਬਣਾ ਲੈਣਾ। ਤੇ ਅਪਲਾਈ ਕਰਨ ਵਾਸਤੇ ਤੁਸੀਂ ਜੇ ਫਾਰਮ ਦੀ ਤੁਹਾਨੂੰ ਜ਼ਰੂਰਤ ਹੈ ਤਾਂ ਤੁਸੀਂ ਥੱਲੇ WhatsApp ਦਿੱਤੇ ਹੋਏ ਨੰਬਰ ਦੇ ਉੱਤੇ ਤੁਸੀਂ P D F ਮੰਗਾ ਕੇ, ਪੇਮੈਂਟ ਕਰਕੇ ਤੁਸੀਂ P D F ਵੀ ਲੈ ਸਕਦੇ ਹੋ। ਇਸੇ ਤਰ੍ਹਾਂ ਆਪਣੇ ਪੂਰੇ ਡਾਕੂਮੈਂਟ ਦੇ ਇਸੇ ਤਰ੍ਹਾਂ ਦਾ ਫਾਰਮ ਬਣਵਾ ਕੇ, ਠੀਕ ਹੈ ਜੀ, ਪੂਰੇ ਜੋ ਤੁਹਾਡੀ ਗ੍ਰੇਡ ਦੇ ਵਿੱਚ ਹੈਗੀ ਤੁਹਾਨੂੰ ਪਰਸੈਂਟੇਜ ਦੇ ਵਿੱਚ ਕਨਵਰਟ ਕਰਕੇ ਭੇਜ ਦੇਣੇ ਆ। ਜੇ ਕੋਈ ਐਕਸਪੀਰੀਅੰਸ ਆਪਣਾ ਜ਼ਰੂਰ ਬਣਾਉਣਾ ਤੇ ਨਾਲ ਡੈਕਲੇਰੇਸ਼ਨ ਲਿਖ ਕੇ, ਆਪਣੇ ਸਾਈਨ ਕਰਕੇ, ਨਾਲ ਸੈਲਫ ਅਟੈਸਟਡ ਸਾਰੇ ਡਾਕੂਮੈਂਟ ਲਗਾ ਕੇ ਤੁਸੀਂ ਭੇਜਣੇ ਆ ਜੀ। ਇਸ ਦਾ ਜੋ ਟੈਸਟ ਦਾ ਸ਼ਡਿਊਲ ਅਤੇ ਵੈਨਿਊ ਜੋ ਵੀ ਹੈ, ਉਹ ਤੁਹਾਨੂੰ ਨੋਟੀਫਾਈ ਹੋ ਜਾਊਗਾ ਇਹਨਾਂ ਦੀ ਅਫੀਸ਼ੀਅਲ ਵੈਬਸਾਈਟ ਤੇ ਤੇ ਸਾਡੇ WhatsApp channel ਦੇ ਉੱਤੇ ਵੀ। ਤੁਸੀਂ ਸਾਡਾ WhatsApp channel description ਦੇ ਵਿੱਚੋਂ ਫੋਲੋ ਕਰ ਸਕਦੇ ਹੋ। ਇਹ ਸੀਗੀ ਆਪਣੀ ਅੱਜ ਦੀ ਜੌਬ ਅਪਡੇਟ। ਵੀਡੀਓ ਵਧੀਆ ਲੱਗੀ ਹੋਵੇ ਤਾਂ ਪਲੀਜ਼ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਓ। ਧੰਨਵਾਦ।